ਕਿਤਾਬ ਮਕਸਦ ਨਾਲ ਕਦੇ ਨਹੀਂ ਲਿਖੀ ਜਾਂਦੀ, ਕਿਤਾਬ ਸੇਵਾ ਲਈ ਲਿਖੀ ਜਾਂਦੀ ਹੈ ਔਰ ਗਿਆਨ ਹਾਸਲ ਕਰਨ ਲਈ ਲਿਖੀ ਜਾਂਦੀ ਹੈ। ਮੇਰਾ ਜ਼ਿੰਦਗੀ 'ਚ ਹਮੇਸ਼ਾ ਹੀ ਰਿਹਾ ਕਿ ਮੈਂ ਸਿੱਖ ਧਰਮ ਦਾ ਵਿਦਿਆਰਥੀ ਹਾਂ ਪਿਛਲੇ ਤਕਰੀਬਨ 56 ਸਾਲ ਤੋਂ, 1969 ਤੋਂ, ਤੇ ਕੋਸ਼ਿਸ਼ ਕੀਤੀ ਹੈ ਧਰਮ ਬਾਰੇ ਜਾਣਨ ਦੀ। ਮੇਰੇ ਕੁਝ ਵਿਦਵਾਨ ਦੋਸਤਾਂ ਨੇ, ਜਿਨ੍ਹਾਂ 'ਚੋਂ ਮੈਂ ਵੱਡਾ ਨਾਂ ਬ੍ਰਿਗੇਡੀਅਰ ਸੁਖਜੀਤ ਸਿੰਘ ਮਹਾਰਾਜਾ ਕਪੂਰਥਲਾ ਦਾ ਲਵਾਂਗਾ, ਉਹਨਾਂ ਨੇ ਮੈਨੂੰ ਮੋਟੀਵੇਟ ਕੀਤਾ ਕਿ ਤੁਸੀਂ ਜਿਹੜੀ ਗੱਲ ਕਰਦੇ ਹੋ ਲਿਖਿਆ ਵੀ ਕਰੋ। ਤੋਂ ਅੱਜ ਤੋਂ 25 ਸਾਲ ਪਹਿਲਾਂ, ਬਲਕਿ 28 ਸਾਲ ਪਹਿਲਾਂ ਲਿਖਣਾ ਸ਼ੁਰੂ ਕੀਤਾ ਸੀ ਤੇ ਕੋਸ਼ਿਸ਼ ਕੀਤੀ ਹੈ ਸਿੱਖ ਫਿਲਾਸਫੀ ਦੇ ਬਾਰੇ ਜਾਣਨ ਦੀ, ਕਿਉਂਕਿ ਮੈਂ ਲਗਾਤਾਰ ਪਾਠ ਕਰਦਾ ਤੇ ਤਕਰੀਬਨ 45 ਦਿਨ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਭੋਗ ਪਾਈਦਾ। ਨੂੰ ਅਕਾਲ ਪੁਰਖ ਦੇ ਸਿਪਾਹੀ ਬਣਾ ਦਿੱਤਾ, ਖਾਲਸਾ ਅਕਾਲ ਪੁਰਖ ਕੀ ਫੌਜ। ਜਿਹੜੀ ਫੌਜ ਆ ਉਹ ਵੀ ਫਿਰ ਸਮਾਜ ਦੀ ਸੁਰੱਖਿਆ ਵਾਸਤੇ ਹੁੰਦੀ ਹੈ। ਸੋ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੇ ਜੀਵਨ ਵਿੱਚ ਮਨੁੱਖੀ ਅਧਿਕਾਰਾਂ ਦੀ ਰਾਖੀ, ਰਾਈਟ ਟੂ ਰਿਲੀਜਨ, ਜਿਹੜਾ ਅੱਜ ਹੁਣ ਸਾਡੇ ਭਾਰਤੀ ਸੰਵਿਧਾਨ ਦਾ ਹਿੱਸਾ ਹੈ, 350 ਸਾਲ ਪਹਿਲਾਂ ਇਹ ਨਹੀਂ ਸੀ। ਉਦੋਂ ਲੋਕਾਂ ਨੂੰ ਜ਼ਬਰਦਸਤੀ ਧਰਮ ਪਰਿਵਰਤਨ ਕਰਾਇਆ ਜਾ ਰਿਹਾ ਸੀ, ਜਨੇਊ ਲਹਾਏ ਜਾ ਰਹੇ ਸੀ, ਕੋਈ ਹੋਰ ਰਾਹ ਨਹੀਂ ਸੀ। ਸੋ ਗੁਰੂ ਸਾਹਿਬ ਨੇ ਇਸ ਹਨੇਰਗਰਦੀ ਦੇ ਵਿੱਚ ਧਰਮ ਦੀ ਰੱਖਿਆ ਲਈ, ਤਿਲਕ ਤੇ ਜੰਜੂ ਦੀ ਰੱਖਿਆ ਲਈ ਆਪਣਾ ਜੀਵਨ ਵਾਰਿਆ। ਇਸ ਲਈ ਉਹਨਾਂ ਦਾ ਅੱਜ 350 ਸਾਲਾ ਅਸੀਂ ਸ਼ਹੀਦੀ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ। ਕਿਵੇਂ ਮਨਾਇਆ ਜਾਵੇ, ਕਿਵੇਂ ਸਾਰਥਕ ਹੋ ਸਕਦਾ ਹੈ, ਗੁਰੂ ਸਾਹਿਬ ਦਾ ਜੀਵਨ ਕੀ ਸੀ, ਗੁਰੂ ਸਾਹਿਬ ਦਾ ਇਤਿਹਾਸ ਕੀ ਸੀ, ਇਹ ਲੋਕਾਂ ਨੂੰ ਪਤਾ ਚੱਲੇ। ਇਸ ਲਈ ਮੈਂ ਇੱਕ ਨਿਮਾਣਾ ਜਿਹਾ, ਇੱਕ ਛੋਟਾ ਜਿਹਾ ਉੱਦਮ ਕੀਤਾ ਤੇ ਜਿਹੜਾ ਕਿਤਾਬਾਂ ਲਿਖਣਾ ਇਹ ਰਿਲੇ ਰੇਸ ਹੁੰਦੀ ਹੈ। ਇੱਕ ਲੇਖਕ ਜਿੱਥੇ ਛੱਡ ਕੇ ਜਾਂਦਾ, ਦੂਜਾ ਲੇਖਕ ਉਸ ਤੋਂ ਅੱਗੇ ਚੱਲਦਾ। ਸੋ ਇਸ ਕਿਤਾਬ ਨੂੰ ਲਿਖਣ ਵੇਲੇ ਗੁਰਬਾਣੀ ਦਾ ਸਹਾਰਾ ਲਿਆ ਗਿਆ, ਸਿੱਖ ਇਤਿਹਾਸ ਦਾ ਸਹਾਰਾ ਲਿਆ ਗਿਆ। ਮੈਂ ਤਾਂ ਅਨੰਦਪੁਰ ਸਾਹਿਬ ਦਾ ਰਹਿਣੇ ਵਾਲਾ, ਉਸ ਧਰਤੀ ਤੋਂ ਜਿੱਥੇ ਗੁਰੂ ਸਾਹਿਬ ਚੱਲ ਕੇ ਆਏ ਸੀ। ਮੈਨੂੰ ਦੁੱਖ ਹੁੰਦਾ ਹੈ ਕਿ ਚੱਕ ਨਾਨਕੀ ਗੁਰੂ ਤੇਗ ਬਹਾਦਰ ਸਾਹਿਬ ਨੇ ਵਸਾਇਆ ਸੀ। ਤੇ ਮੈਂ ਜਦੋਂ ਵੱਡਾ ਹੋਇਆ ਤੇ ਮੈਂ ਪੁੱਛਦਾ ਸੀ ਆਪਣੇ ਬਜ਼ੁਰਗਾਂ ਨੂੰ, ਮੈਂ ਕਿਹਾ ਗੁਰੂ ਸਾਹਿਬ ਨੇ ਆਪਣੀ ਮਾਤਾ ਜੀ ਦੇ ਨਾਂ ਤੇ ਚੱਕ ਨਾਨਕੀ ਵਸਾਇਆ ਤੇ ਦਸਮ ਪਿਤਾ ਨੇ ਆਪਣੀ ਦਾਦੀ ਦੇ ਨਾਂ ਤੋਂ ਸ਼ਹਿਰ ਕਿਵੇਂ ਦਾ ਨਾਂ ਬਦਲ ਦਿੱਤਾ? ਤੇ ਮੈਨੂੰ ਇਤਿਹਾਸ ਪੜ੍ਹ ਕੇ ਪਤਾ ਲੱਗਾ ਕਿ ਅਨੰਦਪੁਰ ਸਾਹਿਬ ਇੱਕ ਵੱਖਰਾ ਸ਼ਹਿਰ ਹੈ। ਅਸੀਂ ਚੱਕ ਨਾਨਕੀ ਨੂੰ ਭੁੱਲ ਗਏ ਹਾਂ, ਉੱਥੇ ਪਿੰਡ ਚੱਕ ਹੀ ਰਹਿ ਗਿਆ।
ਮੈਂ ਹੁਣ ਵੀ ਲਿਖਿਆ, ਗੱਲ ਵੀ ਕਰਦਾ ਹੁੰਦਾ ਕਿ ਚੱਕ ਨਾਨਕੀ ਨੂੰ ਮੁੜ ਕੇ ਸੁਰਜੀਤ ਕਰੀਏ, ਗੁਰੂ ਕੇ ਮਹਿਲ ਜਿੱਥੇ ਗੁਰੂ ਸਾਹਿਬ ਦਾ ਜਨਮ ਹੋਇਆ ਉੱਥੇ ਸੁਰਜੀਤ ਕਰੀਏ, ਕਰਤਾਰਪੁਰ ਜਿੱਥੇ ਉਹਨਾਂ ਨੇ ਬਹਾਦਰੀ ਨਾਲ ਲੜਾਈ ਲੜੀ, ਤਿਆਗਮਲ ਤੋਂ ਤੇਗ ਬਹਾਦਰ ਅਖਵਾਏ, ਉਹ ਜਗ੍ਹਾ ਵੀ ਦੇਖਣ ਵਾਲੀ ਹੈ। ਤੇ ਜਿੱਥੇ ਜਿੱਥੇ ਵੀ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਜਿੱਥੇ ਜਿੱਥੇ ਵੀ ਗੁਰੂ ਨੇ ਪੈਰ ਧਰੇ ਆ ਉਹ ਸਾਰੇ ਪੂਜਣਯੋਗ ਥਾਵਾਂ ਤੋਂ ਸਿੱਖਿਆ ਲੈ ਕੇ ਸਮਾਜ ਨੂੰ ਅੱਗੇ ਵਧਣਾ ਚਾਹੀਦਾ। ਜਿਹੜਾ ਉਹਨਾਂ ਦਾ ਕਾਰਜ ਹੈ ਸਰਬ ਧਰਮ ਏਕਤਾ, ਸਰਬ ਧਰਮ ਸੰਵਾਦ, ਸਰਬ ਧਰਮ ਜਿਹੜੀ ਹੈ ਉਹਨੂੰ ਅਸੀਂ ਕਹਿ ਸਕਦੇ ਹਾਂ ਰਹਿਣ ਦਾ ਹਰ ਧਰਮ ਨੂੰ ਹੱਕ ਹੈ, ਉਹ ਆਪਣੇ ਧਰਮ ਦੇ ਨਾਲ ਜੁੜਿਆ ਰਹੇ। ਤੇ ਇਹ ਇੱਕ ਮਕਸਦ ਸੀ ਜਿਹਦੇ ਲਈ ਇਹ ਕਿਤਾਬ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਪੁਰਬ ਨੂੰ ਮੁੱਖ ਰੱਖ ਕੇ ਲਿਖੀ ਗਈ ਹੈ। ਆਸ ਕਰਦਾ ਕਿ ਇਹ ਸਮਾਗਮ ਸਫਲ ਹੋਣਗੇ ਜੇ ਅਸੀਂ ਉਹਨਾਂ ਦੇ ਰਾਹ ਤੇ ਚੱਲਾਂਗੇ, ਨਹੀਂ ਤਾਂ ਅਸੀਂ ਹਰ ਵਾਰੀ ਸ਼ਤਾਬਦੀਆਂ ਮਨਾਉਂਦੇ ਹਾਂ ਤੇ ਸ਼ਤਾਬਦੀ ਮਨਾ ਕੇ ਘਰੋਂ ਘਰੀ ਤੇ ਰਹਿੰਦਾ ਖੁੰਦਾ ਕੁਛ ਨਹੀਂ ਹੈ।